ਜੀ, ਲਿਆਉਣੀ ਆ। ਸਤਿ ਸ੍ਰੀ ਅਕਾਲ ਬਾਈ, ਲਾਲੀ ਵੀ ਨਾਲ ਹੀ ਗਿਆ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਲਾਲੀ ਨੇ ਵੀ ਨਾਲ ਹੀ ਜਾਣਾ ਸੀ। ਉਹ ਤੀਆ ਤੇਜੀ ਵੀ ਨਾਲ ਹੀ ਗਿਆ ਹੋਣਾ।
ਆਹੋ ਵੀਰੇ, ਹਾਂ, ਉਹਨੂੰ ਕਿਤੇ ਛੱਡਣਗੇ, ਨਾਲ ਹੀ ਲੈ ਕੇ ਜਾਣਗੇ।
ਰੱਬ ਇਹਨਾਂ ਦੀ ਦੋਸਤੀ ਬਣਾਈ ਰੱਖੇ, ਰੰਗ ਭਾਗ ਲਾਵੇ ਸੱਚਾ ਪਾਤਸ਼ਾਹ ਵਾਹਿਗੁਰੂ।
ਓਏ ਆ ਜਾ।
ਤੇਜੀ ਵੀਰੇ, ਲਾਲੀ ਹੁਣੇ ਆ ਗਏ।
ਉਹ ਹੁਣੇ ਆਇਆ। ਉਹ ਕਿਵੇਂ ਆ ਬਾਪੂ?
ਠੀਕ ਹੈ ਪੁੱਤ।
ਚੰਗਾ ਬਾਪੂ, ਮੈਂ ਚੱਲਦਾ ਫਿਰ।
ਚੰਗਾ।
ਤੇਜੀ ਵੀਰੇ, ਰੋਟੀ ਤਾਂ ਖਾ ਜਾਂਦਾ।
ਨਹੀਂ ਪਾਲੀ, ਭੁੱਖ ਨਹੀਂ ਮੈਨੂੰ।
ਤੂੰ ਹਰ ਵਾਰ ਤੂੰ ਹੀ ਲੇਟ ਕਰਾਉਣਾ ਹੁੰਦਾ।
ਉਹ ਮੈਂ ਆ ਗਿਆ।
ਹਰ ਵਾਰੀ ਆਹੀ ਕੰਮ ਰੋਜ਼ ਹੀ ਲੇਟ ਕਰਾ ਦਿੰਦਾ।
ਹਰੇਕ ਵਾਰ ਇਹੀ ਕੰਮ ਹੈ ਇਹਦਾ। ਓਏ ਰੋਕ ਰੋਕ, ਓਏ ਯਾਰ, ਓਏ ਰੋਕ ਲਾ।
ਓ ਰੋਕ ਲਾ। ਓਏ ਆ ਕਿੱਥੇ ਲਿਆਇਆ?
ਓਏ ਯਾਰ, ਕਾਲਜ ਤੋਂ ਤਾਂ ਪਹਿਲੀ ਲੇਟ ਹੋਈ ਜਾਂਦੇ ਆ।
ਓਏ ਖੜਤਾਂ ਜਾਓ, ਠੰਡ ਰੱਖੋ। ਚੱਲਦੇ ਆਂ ਕਾਲਜ ਵੀ। ਪਹਿਲਾਂ ਤੁਹਾਨੂੰ ਸੁਰਗਾਂ ਦੇ ਝੂਟੇ ਦਾ ਦਵਾ ਦਈਏ।
ਸੁਰਗਾਂ ਦੇ ਝੂਟੇ?
ਉਤਰੋ, ਦਿਖਾਈਏ ਫਿਰ ਜਲਵਾ।
ਦਿਖਾ, ਕੀ ਆ ਤੇਰੇ ਕੋਲੇ?